ਸਤਿ ਸ਼੍ਰੀ ਅਕਾਲ, ਫਟਾਫਟ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ 10 ਵੱਡੀਆਂ ਖਬਰਾਂ ਤੇ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਲਿਆ ਮੈਡੀਕਲ ਟ੍ਰੀਟਮੈਂਟ। ਬੀਤੇ ਦਿਨ ਪ੍ਰਸ਼ਾਸਨ ਪਹੁੰਚਿਆ ਸੀ ਖਨੌਰੀ ਬਾਰਡਰ। ਡੱਲੇਵਾਲ ਅਤੇ ਕਿਸਾਨ ਆਗੂਆਂ ਦੀ ਪ੍ਰਸ਼ਾਸਨ ਦੇ ਨਾਲ ਹੋਈ ਸੀ ਅਹਿਮ ਮੀਟਿੰਗ। 14 ਫਰਵਰੀ ਨੂੰ ਸਰਕਾਰ ਅਤੇ ਕਿਸਾਨਾਂ ਦੀ ਮੀਟਿੰਗ ਹੋਈ ਤੈਅ। ਕਿਸਾਨ ਆਗੂ ਡੱਲੇਵਾਲ ਦੇ ਵੱਲੋਂ ਸਿਰਫ ਮੈਡੀਕਲ ਟ੍ਰੀਟਮੈਂਟ ਲੈਣ ਦੇ ਉੱਪਰ ਡਾਕਟਰ ਸਵੈਮਾਨ ਹੋਣਾਂ ਦੇ ਵੱਲੋਂ ਖੜੇ ਕੀਤੇ ਵੱਡੇ ਸਵਾਲ। ਕਿਹਾ, ਕਿਸਾਨ ਆਗੂਆਂ ਦੇ ਨਾਲ ਬਹੁਤ ਵੱਡਾ ਝੂਠ ਹੋ ਰਿਹਾ, ਬੰਦਾ ਦਵਾਈਆਂ ਦੇ ਸਿਰ ਤੇ ਜਿੰਦਾ ਨਹੀਂ ਰਹਿ ਸਕਦਾ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਅੱਜ ਹੋਈ VOTING। ਪਹਿਲੀ ਵਾਰ ਹਰਿਆਣਾ ਦੀ ਵੱਖਰੀ ਗੁਰਦੁਆਰਾ ਕਮੇਟੀ ਲਈ ਹੋਈ VOTING। 40 ਵਿੱਚੋਂ 39 ਸੀਟਾਂ ਤੇ ਹੋਈ VOTING। ਟੋਹਾਣਾ ਇੱਕ ਸੀਟ ਦੇ ਉੱਪਰ ਬਣੀ ਸਰਬਸੰਮਤੀ। 121 ਕਿਸਾਨਾਂ ਦੇ ਜਥੇ ਨੇ ਖੋਲ੍ਹਿਆ ਮਰਨ ਵਰਤ। ਖਨੌਰੀ ਬਾਰਡਰ ਤੋਂ ਹੋਇਆ ਐਲਾਨ। ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ 121 ਕਿਸਾਨਾਂ ਨੇ ਸ਼ੁਰੂ ਕੀਤਾ ਸੀ ਮਰਨ ਵਰਤ। ਬੀਤੇ ਦਿਨ ਪ੍ਰਸ਼ਾਸਨ ਦੀ ਟੀਮ ਪਹੁੰਚੀ ਸੀ ਖਨੌਰੀ ਬਾਰਡਰ। ਜਲੰਧਰ ਦੇ ਵਿੱਚ ਹੋਇਆ ਵੱਡਾ ਐਨਕਾਊਂਟਰ। ਗੌਂਡਰ ਗੈਂਗ ਦੇ ਸੰਬੰਧਿਤ ਅਪਰਾਧੀ ਦੀ ਪੁਲਿਸ ਦੇ ਨਾਲ ਹੋਈ ਮੁੱਠਭੇੜ। ਪੁਲਿਸ ਦੀ ਗੋਲੀ ਨਾਲ ਜ਼ਖਮੀ ਹੋਇਆ ਹਰਪ੍ਰੀਤ ਸਿੰਘ। 2 ਪਿਸਟਲ ਅਤੇ 100 ਗ੍ਰਾਮ ਹੈਰੋਇਨ ਹੋਈ ਬਰਾਮਦ। ਓਲੰਪਿਕ ਮੈਡਲਿਸਟ ਮਨੂ ਭਾਕਰ ਨੂੰ ਵੱਡਾ ਸਦਮਾ, ਮਾਮਾ ਅਤੇ ਨਾਨੀ ਦੀ ਸੜਕ ਹਾਦਸੇ ਦੇ ਵਿੱਚ ਹੋਈ ਮੌਤ। ਮਹਿੰਦਰਗੜ੍ਹ ਬਾਈਪਾਸ ਉੱਤੇ ਵਾਪਰਿਆ ਵੱਡਾ ਸੜਕ ਹਾਦਸਾ, ਮਾਮਾ ਯੁੱਧਵੀਰ ਸਿੰਘ ਅਤੇ ਨਾਨੀ ਸਾਵਿਤਰੀ ਦੇਵੀ ਦੀ ਹੋਈ ਮੌਤ। ਸੀਐਮ ਭਗਵੰਤ ਮਾਨ ਪਹੁੰਚੇ ਮੋਗਾ, 10.31 ਕਰੋੜ ਦੇ ਪ੍ਰੋਜੈਕਟ ਦਾ ਰੱਖਿਆ ਨੀਂਹ ਪੱਥਰ। ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੀ ਬਣਾਈ ਜਾਵੇਗੀ ਤੀਜੀ ਅਤੇ ਚੌਥੀ ਮੰਜ਼ਿਲ, 9 ਮਹੀਨਿਆਂ ਦੇ ਵਿੱਚ ਪੂਰਾ ਹੋਵੇਗਾ ਕੰਮ। ਅਮਰੀਕਾ ਦੇ ਵਿੱਚ ਟਿਕਟੌਕ ਤੇ ਲੱਗਿਆ ਬੈਨ, ਪਾਬੰਦੀ ਮਗਰੋਂ ਪਲੇ ਸਟੋਰ ਤੋਂ ਵੀ ਹਟਾਈ ਗਈ ਐਪ। ਸੀਐਮ ਭਗਵੰਤ ਮਾਨ ਦਾ ਵੱਡਾ ਐਲਾਨ, ਅਗਲੇ ਬਜਟ ਦੇ ਵਿੱਚ ਪੰਜਾਬ ਦੀਆਂ ਔਰਤਾਂ ਨੂੰ ਮਿਲਣਗੇ 11-1100 ਰੁਪਏ। ਪ੍ਰਬੰਧਕੀ ਕੰਪਲੈਕਸ ਦੇ ਨਵੇਂ ਬਲਾਕ ਦਾ ਉਦਘਾਟਨ ਕਰਨ ਦੌਰਾਨ ਦਿੱਤੀ ਖੁਸ਼ਖਬਰੀ। ਦਿੱਲੀ ਵਿਧਾਨ ਸਭਾ ਚੋਣਾਂ ਦੇ ਲਈ ਕਾਂਗਰਸ ਦੇ ਸਟਾਰ ਪ੍ਰਚਾਰਕਾਂ ਦੀ ਲਿਸਟ ਜਾਰੀ। ਪੰਜਾਬ ਤੋਂ ਚਰਨਜੀਤ ਸਿੰਘ ਚੰਨੀ, ਰਾਜਾ ਵੜਿੰਗ ਤੇ ਸੁਖਪਾਲ ਸਿੰਘ ਖਹਿਰਾ ਦਾ ਨਾਮ ਕੀਤਾ ਸ਼ਾਮਲ। ਇਹ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਫਿਰ ਮਿਲਾਂਗੇ ਕੁਝ ਖਾਸ ਖਬਰਾਂ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।